ਹਾਂਜੀ ਬਾਈ ਜੀ, ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਆ ਤੁਹਾਡਾ ਸਾਡੇ YouTube channel ਦੇ ਵਿੱਚ। ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਬੰਬ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਲਓ ਜੀ ਬਾਈ ਜੀ, ਕਰੋ ਚੈੱਕ ਮੇਰਾ ਭਰਾ ਆਪਣੇ ਅੱਜ ਦੇ ਵੱਡੇ ਜੋੜੇ ਦੀ ਕੁਆਲਿਟੀ। ਬਾਈ ਜੀ, ਹੁਣ ਮੈਂ ਤੁਹਾਨੂੰ ਦੱਸ ਦਿੰਦਾ, ਆਪਾਂ ਬਾਈ ਦੀ ਬਹੁਤ ਤਗੜੀ ਗੇਮ ਲਿੱਤੀ ਮੇਰਾ ਭਰਾ, ਚੈੱਕ ਕਰ ਲਓ, ਠੀਕ ਹੈ ਜੀ। ਸਾਰੇ ਦੇ ਸਾਰੇ ਮੇਰਾ ਭਰਾ ਖੁੱਡੇ ਦਾ ਆਪਾਂ ਸੌਦਾ ਕੀਤਾ ਬਾਈ ਹਰਾਂ ਦੇ ਨਾਲ, ਚੈੱਕ ਕਰੋ ਮੇਰਾ ਭਰਾ। ਔਰ ਬਾਈ ਜੀ, ਅੱਧ ਤੋਂ ਜ਼ਿਆਦਾ ਕਬੂਤਰਾਂ ਦੇ ਵਿੱਚ ਪੈਰਾਂ ਦੇ ਵਿੱਚ ਠੱਲਾਂ ਪਾਈਆਂ ਹੋਈਆਂ ਨੇ, ਚੈੱਕ ਕਰ ਲਓ। ਪੱਕੀਆਂ ਠੱਲਾਂ ਦੇ ਨਾਮ ਫੋਨ ਨੰਬਰ ਵਾਲੀਆਂ ਪੱਕੀਆਂ ਰਿੰਗਾਂ ਇਹਨਾਂ ਜਾਨਵਰਾਂ ਦੇ ਪੈਰਾਂ ਵਿੱਚ ਲੱਗੀਆਂ ਹੋਈਆਂ ਨੇ, ਠੀਕ ਹੈ ਜੀ। ਹੌਲੀ ਹੌਲੀ ਕਰਕੇ ਮੇਰਾ ਭਰਾ ਜਾਨਵਰ ਆਪਾਂ ਵੀਰ ਹਰਿਆਂ ਕੋਲ ਲੈ ਕੇ ਆਵਾਂਗੇ। ਕੋਈ ਉਹਨਾਂ ਦਾ ਮੇਰਾ ਵੀਰ ਕੋਈ ਮੰਨ ਕੇ ਚਲੋ ਲੜਾਈ ਝਗੜੇ ਦੇ ਕਾਰਨ ਉਹ ਕਬੂਤਰ ਦੇ ਰਹੇ ਨੇ, ਠੀਕ ਹੈ। ਦੋ ਭਰਾਵਾਂ ਦੇ ਯਾਨੀ ਕਿ ਕਬੂਤਰ ਸੀਗੇ ਜੀ, ਤੇ ਹੁਣ ਮੰਨ ਕੇ ਚਲੋ ਤੁਹਾਨੂੰ ਪਤਾ ਹੀ ਆ ਮੇਰਾ ਭਰਾ ਹਨਾ, ਕਈ ਵਾਰੀ ਉਨੀ ਕੀ ਗੱਲ ਮਾੜੀ ਮੋਟੀ ਹੋ ਜਾਂਦੀ ਆ, ਜਿਸ ਕਰਕੇ ਭਰਾ ਆਪਣਾ ਸ਼ੌਂਕ ਇਹ ਪੂਰਾ ਖਤਮ ਹੀ ਕਰਨ ਲੱਗਾ ਲਗਭਗ। ਆ ਚੈੱਕ ਕਰ ਲਓ ਮੇਰਾ ਵੀਰ ਜੋੜੇ ਆਪਣੇ ਦੀ ਕੁਆਲਿਟੀ। ਬਾਈ ਜੀ, ਪੂਰੇ ਤਸੱਲੀ ਵਾਲੇ ਜੋੜੇ ਨੇ, ਮੈਂ ਕਹਿੰਦਾ ਜੋੜਿਆਂ ਦੇ ਬਚੇ ਮੇਰਾ ਭਰਾ ਜਿੰਨੇ ਮਰਜ਼ੀ ਡਾਲਿਓ ਜੀ, ਠੀਕ ਹੈ। ਆ ਬਾਈ ਜੀ ਅੱਗੇ ਵਾਲੀ ਕਬੂਤਰੀ ਲਾਲ ਸਰੀ ਬਾਬੇ ਧੰਨੇ ਵਾਲੇ ਕਬੂਤਰਾਂ ਵਿੱਚੋਂ, ਲਾਲ ਚੀਨੀ, ਚਿੱਟੀਆਂ ਅੱਖਾਂ, ਭੂਰੀ ਨੋਕ, ਬੰਦ ਜੋੜਾਂ ਦੀ। ਤੇ ਬਾਈ ਜੀ ਮਗਰ ਵਾਲਾ ਕਬੂਤਰ ਹਜ਼ਾਰ ਵਾਲੇ ਕਬੂਤਰਾਂ ਦੇ ਵਿੱਚੋਂ ਜੀ, ਬਿਲਕੁਲ ਚਿੱਟਾ, ਚਿੱਟੀਆਂ ਅੱਖਾਂ ਤੇ ਬਾਈ ਜੀ ਇੱਕ ਦੋ ਕਾਲੇ ਟੋਚਾ ਕਬੂਤਰ ਦੇ। ਆ ਪੈਰਾਂ ਦੀ ਕੁਆਲਿਟੀ ਚੈੱਕ ਕਰ ਲਓ ਮੇਰਾ ਭਰਾ, ਠੀਕ ਹੈ ਜੀ। ਤੁਹਾਨੂੰ ਆਪ ਹੀ ਅੰਦਾਜ਼ਾ ਹੋ ਜਾਏਗਾ ਕਿ ਹਾਂ ਵੀ ਅੱਜ ਦੇ ਕਬੂਤਰਾਂ ਦੇ ਵਿੱਚ ਮੇਰਾ ਵੀਰ ਕੀ ਗੱਲਬਾਤ ਆ। ਬਾਈ ਜੀ ਪੂਰੇ ਤਸੱਲੀ ਬਖਸ਼ ਜੋੜੇ ਨੇ। ਬਾਕੀ ਉਹੀ ਸੱਜਣ ਆਪਣੇ ਭਰਾ ਦੇ ਨਾਲ ਕਰਿਆ ਕਰੇ ਸੰਪਰਕ, ਜਿਸ ਬੰਦੇ ਨੂੰ ਲੋੜ ਹੋਵੇ, ਰਿਕੁਆਇਰਮੈਂਟ ਹੋਵੇ ਕਬੂਤਰਬਾਜੀ ਦੀ, ਮੇਰਾ ਭਰਾ ਸਮਝ ਰੱਖਦਾ ਹੋਵੇ ਉਡਾਉਣ ਦੀ, ਠੀਕ ਆ। ਕੋਈ ਅਣਜਾਣ ਬੰਦਾ ਨਵੇਂ ਰੱਖਣ ਵਾਲਾ ਕਾਲ ਨਾ ਕਰੇ ਮੇਰਾ ਭਰਾ, ਠੀਕ ਆ ਜੀ। ਬਾਕੀ ਚੈੱਕ ਕਰੋ ਮੇਰਾ ਵੀਰ ਤੁਸੀਂ ਜੋੜੇ ਆਪਣੇ ਦੀ ਕੁਆਲਿਟੀ, ਤੇ ਮੇਰਾ ਭਰਾ ਥੱਲੇ ਕਮੈਂਟ ਕਰਕੇ ਤੁਸੀਂ ਲਾਜ਼ਮੀ ਦੱਸਣਾ ਹੈ ਕਿ ਅੱਜ ਵਾਲੀ ਜੋੜੀ ਮੇਰੇ ਸਾਰੇ ਭਰਾਵਾਂ ਨੂੰ ਕਿੱਦਾਂ ਦੀ ਲੱਗੀ। ਮੈਂ ਕਹਿੰਦਾ ਬਾਈ ਜੀ ਮਾਲਵੇ ਦੇ ਮੇਨ ਮੇਨ ਇਲਾਕਿਆਂ ਦੇ ਵਿੱਚੋਂ ਬਾਈ ਹਰਾਂ ਨੇ ਮੁੱਲ ਕਬੂਤਰ ਲੈ ਕੇ, ਕੁਛ ਕਬੂਤਰ ਬਾਜ਼ੀਆਂ ਦੇ ਵਿੱਚੋਂ ਚੱਕ ਚਕਾ ਕੇ ਬਾਈ ਹਰਾਂ ਨੇ ਆਪਦੀ ਸਾਰੇ ਕਬੂਤਰ ਇਹ ਬਣਾਏ ਸੀਗੇ। ਤੁਹਾਨੂੰ ਵੀ ਪਤਾ ਜੀ ਕਬੂਤਰ ਇੰਜ ਹੀ ਬਣਦੇ ਨੇ। ਜੋ ਚੀਜ਼ ਸੀ ਬਾਈ ਨੇ ਆਪਾਂ ਨੂੰ ਬਿਲਕੁਲ ਮੇਰਾ ਭਰਾ ਕਲੀਅਰ ਕਹਿ ਕੇ ਦਿੱਤੀ ਆ, ਠੀਕ ਹੈ। ਬਾਕੀ ਸੱਜਣੋ ਅੱਗੇ ਤੁਹਾਡੀ ਕਿਸਮਤ, ਤੁਹਾਡੀ ਸਾਂਭ ਆ ਮੇਰਾ ਭਰਾ, ਠੀਕ ਹੈ। ਚੈੱਕ ਕਰੋ ਜੋੜੇ ਨੂੰ, ਤੇ ਮੇਰਾ ਭਰਾ ਤੁਸੀਂ ਸਾਨੂੰ ਕਮੈਂਟ ਬਾਕਸਾਂ ਦੇ ਵਿੱਚ ਦੱਸ ਕੇ ਜ਼ਰੂਰ ਜਾਣਾ ਆ ਕਿ ਅੱਜ ਵਾਲੀ ਜੋੜੀ ਮੇਰੇ ਸੱਜਣਾਂ ਨੂੰ ਕਿੱਦਾਂ ਦੀ ਲੱਗੀ। ਤੇ ਅੱਜ ਵੀ ਭਰਾਵੋ ਹੁਣ ਮੈਂ ਤੁਹਾਨੂੰ ਇਸ ਜੋੜੀ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਿਆਂ ਦਾ, ਬਕਾਇਦਾ ਕੱਲੀ ਕੱਲੀ ਚੀਜ਼ ਦਾ ਤਸੱਲੀ ਬਖਸ਼ ਹੋ ਕੇ ਕਰਾਉਣਾ ਸ਼ੌਂਕ। ਤੇ ਮੇਰਾ ਵੀਰ ਬਣੇ ਰਹੋ ਤੁਸੀਂ ਆਪਣੀ ਵੀਡੀਓ ਦੇ ਵਿੱਚ, ਤੇ ਕਮੈਂਟ ਕਰਕੇ ਲਾਜ਼ਮੀ ਦੱਸਿਓ ਕਿ ਅੱਜ ਵਾਲੀ ਜੋੜੀ ਤੁਹਾਨੂੰ ਕਿੱਦਾਂ ਦੀ ਲੱਗੀ।
ਹਾਂਜੀ ਵੀ ਸੱਜਣੋ, ਆਹ ਆਪਣਾ ਵੱਡਾ ਕਬੂਤਰ ਮੇਰਾ ਭਰਾ, ਚੈੱਕ ਕਰ ਲਓ ਜੀ। ਜਾਨਵਰ ਆਪਣੇ ਦਾ ਬਾਡੀ ਸਟਰਕਚਰ, ਕੱਦ ਕਾਠ, ਠੀਕ ਹੈ ਜੀ। ਅੱਗੋਂ ਚੌੜਾ, ਪਿੱਛੋਂ ਜਮਾ ਐਨ ਬੰਦ ਬਾਈ ਜੀ, ਪਿਓਰ ਹਜ਼ਾਰ ਵਾਲੇ ਕਬੂਤਰਾਂ ਦੇ ਵਿੱਚੋਂ। ਚੈੱਕ ਕਰੋ ਜੀ ਸੱਜਣੋ, ਚਿੱਟਾ ਸਫੈਦ ਚਿੱਟੀਆਂ ਅੱਖਾਂ, ਠੀਕ ਹੈ ਜੀ। ਹਿੱਕ ਤੇ ਕਬੂਤਰ ਦੇ ਹਲਕੇ ਹਲਕੇ ਜਿਹੇ ਟੱਚ ਆ ਜੀ, ਮਗਰ ਵੀ ਆ ਪੂੰਝੇ ਕੋਲੇ ਵੀ ਮੇਰਾ ਭਰਾ। ਬਾਈ ਜੀ ਜਮਾ ਸਾਵੇਂ ਕਬੂਤਰ ਆ, ਚੈੱਕ ਕਰ ਲਓ। ਬਾਈ ਹਰਾਂ ਦੇ ਵੱਡੇ ਜੋੜੇ ਸੀਗੇ ਸਭ ਜੀ, ਠੀਕ ਹੈ। ਤੇ ਆਹ ਬਾਈ ਜੀ ਕਬੂਤਰ ਆਪਣੇ ਦੀ ਅੱਖ ਆ ਜੀ, ਅੱਖ ਦੀ ਕੁਆਲਿਟੀ ਚੰਗੀ ਤਰ੍ਹਾਂ ਵਿਖਾ ਬਈ। ਬਿਲਕੁਲ ਸੱਜਣੋ ਦੁੱਧ ਚਿੱਟੀਆਂ ਅੱਖਾਂ, ਠੀਕ ਹੈ ਜੀ। ਹਲਕੀ ਜਿਹੀ ਜਬਾੜੀ, ਫਿੱਕੀ ਜਿਹੀ ਕਾਲੀ ਹੈ ਕਬੂਤਰ ਦੀ, ਚੈੱਕ ਕਰ ਲਓ। ਜਿਹੋ ਜਿਹੀ ਨੋਕ ਉਹੋ ਜਿਹੀਆਂ ਪਲਕਾਂ। ਤੇ ਸੱਜਣੋ ਕਬੂਤਰ ਦੇ ਮੈਂ ਤੁਹਾਨੂੰ ਪਹਿਲੀਆਂ ਤਿੰਨ ਕੰਨੀਆਂ ਵਿਖਾਉਣਾ, ਤੁਹਾਨੂੰ ਇੱਥੋਂ ਜੱਜਮੈਂਟ ਆਪੇ ਹੋ ਜਾਣੀ ਹਾਂ ਵੀ ਕਬੂਤਰ ਵਿੱਚ ਕੀ ਗੱਲਬਾਤ ਆ। ਆਹ ਚੈੱਕ ਕਰ ਲਓ ਮੇਰਾ ਭਰਾ, ਵੈਸੇ ਤਾਂ ਜੀ ਕੈਂਚੀ ਲੱਗਿਆ ਹੋਇਆ ਕਬੂਤਰ ਆ, ਠੀਕ ਹੈ ਜੀ। ਬਿਲਕੁਲ ਬਾਈ ਜੀ ਬਰਾਬਰ ਤਿੰਨ ਕੰਨੀਆਂ ਨੇ, ਤੁਹਾਨੂੰ ਮੈਂ ਦੂਜੀਆਂ ਕੰਨੀਆਂ ਵਿਖਾ ਦਿੰਦਾ ਜੀ। ਆਹ ਲਓ ਜੀ, ਆਹ ਚੈੱਕ ਕਰ ਲਓ ਮੇਰਾ ਭਰਾ, ਦੇਖੋ ਜੀ ਬਿਲਕੁਲ ਬਰਾਬਰ, ਕੋਈ ਬਾਹਲੀ ਉੱਪਰ ਨਹੀਂ, ਕੋਈ ਕੁਛ ਨਹੀਂ, ਤਿੰਨੇ ਬਾਈ ਜੀ ਸੇਮ ਕੰਨੀਆਂ ਰੱਖਦਾ ਕਬੂਤਰ, ਚੈੱਕ ਕਰ ਲਓ। ਤੁਹਾਨੂੰ ਬਾਈ ਜੀ ਮੁਕੰਮਲ ਪੱਲਾ ਵੇਖਣ ਦੀ ਲੋੜ ਨਹੀਂ, ਕਬੂਤਰ ਦੀਆਂ ਆਹ ਤਿੰਨ ਕੰਨੀਆਂ ਤੁਸੀਂ ਚੈੱਕ ਕਰ ਲਓ, ਠੀਕ ਹੈ ਜੀ। ਅੱਖਾਂ ਮੀਚ ਕੇ ਜਿਹੜੇ ਮਰਜ਼ੀ ਕਬੂਤਰੀ ਨਾਲ ਛੱਡ ਦਿਓ ਜੀ, ਬੱਚੇ ਮੈਂ ਕਹਿੰਦਾ ਬਾਈ ਜੀ ਪੂਰੇ ਟੌਪ ਹੀ ਨਿਕਲਣਗੇ, ਠੀਕ ਹੈ ਨਾ। ਤੇ ਆਹ ਸੱਜਣੋ ਕਬੂਤਰ ਆਪਣੇ ਦੀ ਪੂਛ ਆ ਜੀ, ਆਹ ਲਓ ਜੀ, ਆਹ ਪੂੰਝੇ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ, ਉੱਪਰ ਕਰ ਲਓ, ਥੱਲੇ ਕਰ ਲਓ। ਦੇਖੋ ਯਾਰ ਜਾਨਵਰ ਮੈਂ ਕਿੱਥੋਂ ਫੜਿਆ, ਆਪਾਂ ਅੰਗੂਠੇ ਐਂ ਲਾ ਕੇ ਨਹੀਂ ਪੂਛ ਵਿਖਾਈ ਦੀ, ਖੁੱਲ੍ਹੀ ਛੱਡ ਕੇ ਵਿਖਾਈ ਦੀ ਮੇਰਾ ਭਰਾ। ਲਓ ਜੀ, ਜਿਵੇਂ ਮਰਜ਼ੀ ਹਿਲਾਈ ਚੱਲੋ, ਠੀਕ ਆ ਬਾਈ ਜੀ। ਜੇ ਜਾਨਵਰ ਦੀ ਪੂਛ ਬੰਦ ਆ ਨਾ, ਉਹਨੇ ਬੰਦ ਹੀ ਰੱਖਣੀ ਮੇਰਾ ਭਰਾ, ਠੀਕ ਹੈ ਜੀ। ਇਹ ਅੰਗੂਠਿਆਂ ਗਾਠਿਆਂ ਵਾਲਾ ਤਾਂ ਵਹਿਮ ਹੀ ਹੁੰਦਾ ਮੇਰਾ ਭਰਾ। ਬਾਕੀ ਜਿਹਨੇ ਉੱਡਣਾ ਬਾਈ ਜੀ ਖੁੱਲ੍ਹੀਆਂ ਪੂਛਾਂ ਵਾਲੇ ਵੀ ਮੈਂ ਕਹਿੰਦਾ ਬਾਈ ਜੀ ਦਿਨ ਹੀ ਠੋਕਦੇ ਆ। ਰਹੀ ਗੱਲ ਆ ਕੇ ਮੁੱਕਦੀ ਆ ਬਾਈ ਜੀ ਨਸਲ ਤੇ, ਠੀਕ ਹੈ ਨਾ। ਆ ਚੈੱਕ ਕਰ ਲਓ ਮੇਰਾ ਭਰਾ ਕਬੂਤਰ ਆਪਣੇ ਦੀ ਦੂਜੀ ਸਾਈਡ ਤੋਂ ਅੱਖ। ਤੇ ਆਹ ਬਾਈ ਜੀ ਜਾਨਵਰ ਆਪਣੇ ਦੇ ਪੈਰ ਬਿਲਕੁਲ ਸੱਜਣੋ ਬਰੀਕ ਪੈਰ, ਤੇ ਬਾਈ ਜੀ ਪੈਰ ਦੇ ਵਿੱਚ ਇਹਦੇ ਰਿੰਗ ਲੱਗੀ ਹੋਈ ਹੈ, ਚੈੱਕ ਕਰ ਲਓ। ਬਾਈ ਦਾ ਨਾਮ, ਫੋਨ ਨੰਬਰ ਸਭ ਲੱਗਿਆ ਹੋਇਆ ਜੀ, ਚੈੱਕ ਕਰ ਲਓ ਤੁਸੀਂ, ਠੀਕ ਹੈ। ਬਾਕੀ ਨੰਬਰ ਆਪਾਂ ਚੰਗੀ ਤਰ੍ਹਾਂ ਸ਼ੋਅ ਨਹੀਂ ਕਰ ਸਕਦੇ ਮੇਰਾ ਵੀਰ, ਕਿਉਂਕਿ ਥੋੜ੍ਹੀ ਬਹੁਤ ਉਹ ਵੀ ਰੱਖਣੀ ਪੈਂਦੀ ਆ। ਤੇ ਆਹ ਬਾਈ ਜੀ ਆਪਣਾ ਮੁਕੰਮਲ ਸੀਗਾ ਕਬੂਤਰ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਇਹਦੀ ਮਾਦੀ ਦਾ ਸ਼ੌਂਕ ਕਰਾਉਣਾ, ਠੀਕ ਹੈ ਜੀ। ਤਾਂ ਹਾਂਜੀ ਵੀ ਸੱਜਣੋ, ਆਹ ਆਪਣੀ ਵੱਡੀ ਕਬੂਤਰੀ ਮੇਰਾ ਭਰਾ ਚੈੱਕ ਕਰ ਲਓ ਜੀ, ਲਾਲ ਸਰੀ, ਚਿੱਟੀਆਂ ਅੱਖਾਂ, ਭੂਰੀ ਨੋਕ ਦੀ ਕਬੂਤਰੀ। ਹੱਥ 'ਚ ਆ ਕੇ ਦੇਖੋ ਜੀ ਕਿਵੇਂ ਜ਼ੋਰ ਲਾਉਂਦੇ ਆ ਕਬੂਤਰ, ਠੀਕ ਹੈ ਜੀ, ਕਿਉਂਕਿ ਵੱਡੇ ਖੁੱਡਿਆਂ ਦੇ ਕਬੂਤਰ ਨੇ ਤੇ ਹੱਥ 'ਚ ਆ ਕੇ ਮੇਰਾ ਭਰਾ ਫੁੱਲ ਚੀੜਪਨ ਕਰਦੇ ਨੇ। ਚੈੱਕ ਕਰ ਲਓ ਜੀ, ਗੂੜ੍ਹੀ ਲਾਲ ਸਰੀ, ਚਿੱਟੀਆਂ ਅੱਖਾਂ, ਭੂਰੀ ਨੋਕ ਦੀ ਆਪਣੀ ਇਹ ਕਬੂਤਰੀ ਬਹੁਤ ਗੁੱਸਾ ਕਰਦੀ ਆ ਜੀ ਹੱਥ 'ਚ ਆ ਕੇ ਕਬੂਤਰੀ। ਤੇ ਆਹ ਲਓ ਬਾਈ ਜੀ, ਸਭ ਤੋਂ ਪਹਿਲਾਂ ਮੇਰਾ ਭਰਾ ਮਾਦੀ ਆਪਣੀ ਦੀ ਅੱਖ ਦੀ ਕੁਆਲਿਟੀ ਚੈੱਕ ਕਰ ਲਓ ਜੀ ਜਮਾਂ, ਠੀਕ ਹੈ ਜੀ। ਜਿਹੋ ਜਿਹੀ ਨੋਕ ਉਹੋ ਜਿਹੀਆਂ ਪਲਕਾਂ ਤੇ ਬਾਈ ਜੀ ਉਹੋ ਜਿਹੀਆਂ ਪਥਰੀਲੀ ਅੱਖਾਂ ਦੀ ਆਪਣੀ ਇਹ ਮਾਦੀ ਆ। ਕੁਆਲਿਟੀ ਤੁਹਾਡੇ ਸਾਹਮਣੇ ਦੇਖੋ ਜੀ, ਮੈਂ ਕਹਿੰਦਾ ਬਾਈ ਜੀ ਪੂਰੀ ਫੁੱਲ ਟੌਪ ਕੁਆਲਿਟੀ ਕਹਿੰਦੇ ਆ ਨਾ ਜਿਹਨੂੰ, ਉਹ ਚੀਜ਼ ਹੈ ਇਸ ਕਬੂਤਰੀ ਦੇ ਵਿੱਚ। ਤੇ ਬਾਈ ਜੀ ਬਾਡੀ ਸਟਰਕਚਰ ਬਹੁਤ ਸੋਹਣਾ ਹੀ ਆ ਜੀ ਕਬੂਤਰੀ ਦਾ, ਠੀਕ ਹੈ ਜੀ। ਜਮਾਂ ਬਰੀਕ ਬਾਈ ਜੀ, ਬਿਲਕੁਲ ਲਾਈਟ ਵੇਟ ਆਪਣੀ ਇਹ ਮਾਦੀ ਆ। ਤੇ ਆਹ ਬਾਈ ਜੀ ਦੂਜੇ ਸਾਈਡ ਦੀ ਅੱਖ ਮੇਰਾ ਭਰਾ ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਪਥਰੀਲੀ ਅੱਖਾਂ ਦੀ ਆਪਣੀ ਇਹ ਮਾਦੀ ਆ ਮੇਰਾ ਵੀਰ। ਤੇ ਆਹ ਸੱਜਣੋ ਮਾਦੀ ਆਪਣੀ ਦਾ ਪੱਲਾ ਚੈੱਕ ਕਰੋ ਮੇਰਾ ਵੀਰ, ਪੱਲੇ ਨੂੰ। ਠਹਿਰ ਜਾ, ਠਹਿਰ ਜਾ। ਲਓ ਜੀ, ਦੇਖੋ ਜੀ ਗੁੱਸਾ ਕਰਦੀ ਹੱਥ 'ਚ ਆ ਕੇ ਕਬੂਤਰੀ, ਠੀਕ ਹੈ ਜੀ। ਚੀੜੀ ਆ, ਤੇ ਮੇਰਾ ਭਰਾ ਬਾਕੀ ਤੁਸੀਂ ਉਹ ਠਹਿਰ ਜਾ ਬਾਈ, ਠਹਿਰ ਜਾ। ਆ ਸੱਜਣੋ ਚੈੱਕ ਕਰ ਲਓ ਜੀ, ਮਾਦੀ ਹੱਥ 'ਚ ਆ ਕੇ ਕਿੰਨਾ ਜ਼ੋਰ ਲਾਉਂਦੀ ਹੈ ਜੀ, ਠੀਕ ਹੈ ਜੀ। ਬਾਕੀ ਚਲੋ ਆਪਾਂ ਜ਼ਿਆਦਾ ਟਾਈਮ ਨੂੰ ਨਹੀਂ ਫੜਦੇ। ਇਹ ਆ ਲਓ ਜੀ, ਆ ਸੱਜਣੋ ਤੁਸੀਂ ਦੂਜੇ ਪੱਲੇ ਦਾ ਵੀ ਮੇਰਾ ਭਰਾ ਕਰ ਸਕਦੇ ਹੋ ਸ਼ੌਂਕ, ਠੀਕ ਹੈ ਜੀ। ਮਾਦੀ ਆਪਣਾ ਗੁੱਸਾ ਕਰੀ ਜਾਂਦੀ ਆ, ਤੇ ਬਾਕੀ ਚਲੋ ਕੋਈ ਗੱਲ ਨਹੀਂ, ਤੁਹਾਨੂੰ ਆਪਾਂ ਮੁਕੰਮਲ ਇਹਦਾ ਸ਼ੌਂਕ ਕਰਾਉਂਦੇ ਆ। ਤੇ ਆਹ ਸੱਜਣੋ ਮਾਦੀ ਆਪਣੀ ਦੀ ਪੂਛ ਆ ਜੀ, ਪੂੰਝੇ ਦੀ ਕੁਆਲਿਟੀ ਚੈੱਕ ਕਰ ਲਓ ਸੱਜਣੋ, ਬਿਲਕੁਲ ਬੰਦ ਪੂਛ ਦੀ, ਉੱਪਰ ਕਰ ਲਓ ਥੱਲੇ ਕਰ ਲਓ ਜੀ, ਠੀਕ ਹੈ। ਬਾਕੀ ਜਿੰਨੇ ਵੀ ਬਾਈ ਹਰਾਂ ਦੇ ਜਾਨਵਰ ਆ ਆਪਾਂ ਸਾਰੇ ਲੈ ਕੇ ਆਵਾਂਗੇ ਮੇਰਾ ਭਰਾ, ਸੋ ਜਿਹੜੇ ਬੰਦੇ ਨੂੰ ਹੋਵੇ ਰਿਕੁਆਇਰਮੈਂਟ ਉਹ ਲੈ ਆਪਣੇ ਤੋਂ ਲਿਜਾ ਸਕਦਾ ਜੀ। ਤੇ ਆਹ ਬਾਈ ਜੀ ਮਾਦੀ ਆਪਣੀ ਦੇ ਪੈਰਾਂ ਦੀ ਚੈੱਕ ਕਰ ਲਓ ਕੁਆਲਿਟੀ ਸੱਜਣੋ, ਬੰਦ ਜੋੜ ਦੀ ਕਬੂਤਰੀ ਆ, ਤੇ ਪੈਰ ਦੇ ਵਿੱਚ ਮੇਰਾ ਭਰਾ ਇਹਦੇ ਵੀ ਰਿੰਗ ਲੱਗੀ ਹੋਈ ਆ ਜੀ, ਚੈੱਕ ਕਰ ਲਓ, ਕੋਈ ਕੱਟੀ ਨਹੀਂ ਹੋਈ, ਕੋਈ ਵੱਢੀ ਨਹੀਂ ਹੋਈ, ਠੀਕ ਹੈ ਮੇਰਾ ਵੀਰ, ਤੁਸੀਂ ਵੇਖ ਸਕਦੇ ਹੋ ਜੀ। ਤੇ ਆਹ ਬਾਈ ਜੀ ਆਪਣੀ ਮੁਕੰਮਲ ਕਬੂਤਰੀ ਸੀਗੀ, ਠੀਕ ਹੈ ਮੇਰਾ ਵੀਰ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਜੋੜੀ ਇਹ ਜਾਫਲੇ ਦੇ ਵਿੱਚ ਦੁਬਾਰਾ ਤੋਂ ਛੱਡ ਕੇ ਵਿਖਾਉਣਾ, ਤੇ ਬਣੇ ਰਹੋ ਮੇਰਾ ਵੀਰ ਤੁਸੀਂ ਆਪਣੀ ਵੀਡੀਓ ਦੇ ਵਿੱਚ, ਤੇ ਲਾਸਟ ਤੱਕ ਵੇਖਿਓ ਆਪਣੀ ਵੀਡੀਓ ਨੂੰ, ਤੇ ਕਮੈਂਟ ਮੇਰਾ ਭਰਾ ਲਾਜ਼ਮੀ ਕਰਕੇ ਜਾਇਓ।
ਬਾਕੀ ਮੇਰਾ ਭਰਾ ਜੋੜੇ ਦਾ ਤੁਸੀਂ ਅੱਗਿਓਂ ਫਰੰਟ ਚੈੱਕ ਕਰੋ, ਦੇਖੋ ਮੇਰਾ ਭਰਾ, ਠੀਕ ਹੈ ਜੀ। ਵੀਰੇ ਆਪਦੇ ਵੱਲੋਂ ਕੋਸ਼ਿਸ਼ ਕਰੀਦੀ ਆ ਤੁਹਾਨੂੰ ਚੰਗੀ ਤਰ੍ਹਾਂ ਆਪਾਂ ਜਾਨਵਰਾਂ ਦਾ ਸ਼ੌਂਕ ਕਰਵਾਈਏ, ਠੀਕ ਹੈ ਜੀ। ਆਪਦੇ ਵੱਲੋਂ ਮੇਰਾ ਭਰਾ ਸਾਡੀ ਇਹੀ ਕੋਸ਼ਿਸ਼ ਰਹਿੰਦੀ ਹੈ ਕੋਈ ਇਹੋ ਜਿਹੀ ਚੀਜ਼ ਨਾ ਰਹਿ ਜਾਵੇ ਜਿਹਦਾ ਆਪਾਂ ਸ਼ੌਂਕ ਨਾ ਕਰਵਾ ਸਕੀਏ, ਠੀਕ ਹੈ ਜੀ। ਆਪਦੇ ਜਣੇ ਮੇਰਾ ਭਰਾ ਆਪਾਂ ਪੂਰੀ ਕੋਸ਼ਿਸ਼ ਕਰੀਦੀ ਹੈ। ਬਾਕੀ ਚਲੋ ਜੇ ਤੁਹਾਨੂੰ ਪਸੰਦ ਆਉਂਦੀ ਹੁੰਦੀ ਆਪਣੀ ਵੀਡੀਓ ਤਾਂ ਮੇਰਾ ਭਰਾ ਲਾਈਕ ਜ਼ਰੂਰ ਕਰਕੇ ਜਾਇਆ ਕਰੋ ਯਾਰ, ਤੇ ਆਪਣਾ ਪਿਆਰਾ ਜਿਹਾ ਕਮੈਂਟ ਮੇਰਾ ਭਰਾ ਲਾਜ਼ਮੀ ਕਰਕੇ ਜਾਇਆ ਕਰੋ, ਸਾਨੂੰ ਚੰਗਾ ਲੱਗਦਾ ਮੇਰਾ ਵੀਰ ਜਦੋਂ ਸਾਡੇ ਭਰਾ ਵੱਖ-ਵੱਖ ਥਾਵਾਂ ਤੋਂ, ਠੀਕ ਹੈ ਜੀ, ਸਾਨੂੰ ਕਮੈਂਟ ਕਰਦੇ ਨੇ। ਤਾਂ ਹਾਂਜੀ ਸੱਜਣੋ, ਆ ਤੁਸੀਂ ਤੁਰਦੇ ਫਿਰਦੇ ਜਾਨਵਰ ਮੇਰਾ ਭਰਾ ਦੁਬਾਰਾ ਤੋਂ ਕਰ ਸਕਦੇ ਹੋ ਚੈੱਕ, ਠੀਕ ਹੈ ਨਾ। ਤੇ ਖੁੱਲ੍ਹੇ ਛੱਡ ਕੇ ਤੁਹਾਨੂੰ ਮੇਰਾ ਭਰਾ ਮੈਂ ਤਾਂ ਹੀ ਵਿਖਾਉਣਾ ਹੁੰਦਾ ਤਾਂ ਜੋ ਬੰਦਾ ਇਹਨਾਂ ਦੀ ਤੰਦਰੁਸਤੀ ਦੀ ਜੱਜਮੈਂਟ ਕਰ ਸਕੇ, ਠੀਕ ਹੈ ਜੀ। ਖੁੱਲ੍ਹੇ ਛੱਡ ਕੇ ਕਬੂਤਰਾਂ ਦਾ ਪਤਾ ਲੱਗ ਜਾਂਦਾ ਹਾਂ ਬਈ ਕਬੂਤਰ ਬਿਲਕੁਲ ਤੰਦਰੁਸਤ ਆ। ਬਾਕੀ ਕਬੂਤਰ ਦੀ ਮਾਮੂਲੀ ਜਿਹੀ ਸਿੱਪ ਆ ਜੀ, ਜਮਾਂ ਹਲਕੀ ਜਿਹੀ, ਕਿਉਂਕਿ ਕਬੂਤਰ ਬੱਚੇ ਪਾਲਦਾ ਆਇਆ ਇਹ, ਚੈੱਕ ਕਰ ਲਓ, ਜੋ ਚੀਜ਼ ਹੈ ਆਪਾਂ ਤੁਹਾਨੂੰ ਕਹਿ ਕੇ ਦਿਆਂਗੇ ਮੇਰਾ ਵੀਰ, ਠੀਕ ਹੈ ਨਾ, ਚੈੱਕ ਕਰ ਲਓ ਤੁਸੀਂ। ਬਾਕੀ ਸਾਰੇ ਕਬੂਤਰ ਫਿੱਟ ਫਾਟ ਨੇ ਮੇਰਾ ਭਰਾ, ਠੀਕ ਹੈ ਜੀ, ਪਰਮਾਤਮਾ ਦੀ ਮਿਹਰ ਆ ਜੀ ਆਪਣੇ ਤੇ। ਤੇ ਬਾਕੀ ਆਪਾਂ ਇਹੀ ਅਰਦਾਸ ਕਰਾਂਗੇ ਸਾਰੇ ਭਰਾਵਾਂ ਦੇ ਕਬੂਤਰ ਜਿਹੜੇ ਆ ਤੰਦਰੁਸਤੀ ਰਿਹਾ ਕਰਨ ਯਾਰ, ਠੀਕ ਹੈ ਜੀ। ਮੇਰਾ ਭਰਾ ਇਹਨਾਂ ਤੇ ਗੌਰ ਕਰਿਆ ਕਰੋ, ਤੁਹਾਨੂੰ ਦੇਖਿਓ ਮੇਰਾ ਭਰਾ ਮਈ ਜੂਨ ਦੇ ਮਹੀਨੇ ਦੇ ਵਿੱਚ ਇਹ ਤੁਹਾਨੂੰ ਵੱਧ ਚੜ੍ਹ ਕੇ ਰਿਜ਼ਲਟ ਦਿਆ ਕਰਨਗੇ, ਠੀਕ ਹੈ। ਬਾਕੀ ਬਈ ਤੁਹਾਨੂੰ ਪਤਾ ਆਪਣੇ ਜਾਨਵਰਾਂ ਦੀ ਆਲ ਪੰਜਾਬ ਦੇ ਵਿੱਚ ਕਿਸੇ ਵੀ ਜ਼ਿਲ੍ਹੇ ਕਸਬੇ ਦੇ ਵਿੱਚ ਜਿੱਥੋਂ ਵੀ ਤੁਸੀਂ ਰਹਿੰਦੇ ਹੋ, ਠੀਕ ਹੈ ਜੀ, ਉੱਥੋਂ ਤੱਕ ਜਾਨਵਰ ਆਪਾਂ ਤੁਹਾਨੂੰ ਪਹੁੰਚ ਕਰਕੇ ਦਿਆਂਗੇ। ਇਸ ਗੱਲ ਦੀ ਜ਼ਿੰਮੇਵਾਰੀ ਤੁਹਾਡੇ ਵੀਰ ਦੀ ਰਹੇਗੀ, ਠੀਕ ਹੈ। ਬਸ ਤੁਹਾਨੂੰ ਮੰਨ ਕੇ ਚੱਲੋ ਪੇਮੈਂਟ ਐਡਵਾਂਸ ਲਾਉਣੀ ਪੈਣੀ ਮੇਰਾ ਭਰਾ, ਠੀਕ ਹੈ। ਨਹੀਂ ਤਾਂ ਬਹੁਤ ਭਰਾ ਕਹਿੰਦੇ ਵੀਰੇ ਤੁਸੀਂ ਜਾਨਵਰ ਭੇਜ ਦਿਓ, ਉੱਧਰੋਂ ਅਸੀਂ ਬੱਸ ਵਾਲੇ ਨੂੰ ਜਾਂ ਡਰਾਈਵਰ ਨੂੰ ਯਾਨੀ ਕਿ ਬਾਕੀ ਦੀ ਮਨੀ ਕਰ ਦਿਆਂਗੇ, ਤਾਂ ਉਹ ਭਰਾ ਆਪਣੇ ਨਾਲ ਕੰਟੈਕਟ ਨਾ ਕਰਨ ਮੇਰਾ ਵੀਰ, ਠੀਕ ਹੈ ਜੀ। ਤੁਹਾਨੂੰ ਵਿਸ਼ਵਾਸ ਹੈਗਾ ਤੁਸੀਂ ਕਬੂਤਰ ਮੰਗਵਾ ਸਕਦੇ ਹੋ, ਨਹੀਂ ਤਾਂ ਕੋਈ ਚੱਕਰ ਨਹੀਂ ਮੇਰਾ ਵੀਰ, ਠੀਕ ਹੈ। ਤੇ ਬਾਕੀ ਮੇਰਾ ਭਰਾ ਜਾਨਵਰ ਤੁਸੀਂ ਮੁਕੰਮਲ ਜੋੜਾ ਚੈੱਕ ਕਰ ਲਿਆ, ਠੀਕ ਹੈ ਜੀ। ਤੁਹਾਨੂੰ ਚੰਗੀ ਤਰ੍ਹਾਂ ਇਹਨਾਂ ਦੇ ਪਰ ਪੱਲਿਆਂ ਦਾ, ਅੱਖਾਂ ਦਾ ਮੈਂ ਸ਼ੌਂਕ ਬਕਾਇਦਾ ਮੁਕੰਮਲ ਵੀਡੀਓ ਵਿੱਚ ਕਰਵਾਈ ਦਿੱਤਾ ਆ। ਤੇ ਠੀਕ ਹੈ ਵੀ ਸੱਜਣੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਫਿਰ ਲੈ ਕੇ ਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਤੇ ਬਾਈ ਜੀ ਨਸਲ ਵਾਲੇ ਜਾਨਵਰ। ਤੇ ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਬਾਈ ਜੀ।